ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਤਾ ਵੀ ਇਹ ਟਰੈਕਟਰ ਦੀ ਆਪਾਂ ਫੰਕਸ਼ਨਾਂ ਦੀ ਤੇ ਤੋਰੇ ਤਾਰੇ ਦੀ ਵੀਡੀਓ ਸ਼ੂਟ ਕਰ ਲਈ ਆ। ਅੰਕਲ ਜੀ ਨੂੰ ਅਸੀਂ ਨਾਲ ਹੀ ਖੇਤ ਲੈ ਆਏ ਆ, ਵੀਰਾ ਮਹਿਕ। ਅੰਕਲ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਹੁਣ ਆਪਾਂ ਇਹਨੂੰ ਚਲਾ ਕੇ ਵੀ ਦੇਖਾਂਗੇ, ਇਹਦੀਆਂ ਗੇਅਰ ਦੀਆਂ ਸਪੀਡਾਂ ਤੇ ਮਤਲਬ ਕਿਹੜੇ ਕਿਹੜੇ ਗੇਅਰ 'ਚ ਚੱਲਦਾ ਹੈ। ਮਗਰ ਆਪਾਂ ਹਲ ਪਾਇਆ, ਹਲ ਤਾਂ ਚਲੋ ਲੈ ਵੀਰ ਨੇ ਟਰੈਕਟਰ ਵੱਡਾ, ਇੰਪਲੀਮੈਂਟ ਵੀ ਹੌਲੀ ਹੌਲੀ ਵੱਡੇ ਲਊਗਾ। ਇੱਕ ਵਾਰੀ ਘਰੇ 13 ਹੀ ਸੀ ਤੇ ਆਪਾਂ 13 ਹੀ ਲਏ ਆ। ਤੇ ਦੇਖਦੇ ਆ ਕਿਹੜੇ ਗੇਅਰ 'ਚ ਚੱਲਦਾ ਤੇ ਕਿੱਦਾਂ ਦਾ ਇਹਦਾ ਰਿਸਪੌਂਸ ਹੁੰਦਾ, ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰਾ ਦੱਸਦੇ ਆ। ਅੰਕਲ ਜੀ, ਦੇਖੀਏ ਫਿਰ ਅਸੀਂ ਚਲਾ ਕੇ?
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ।
ਲਓ ਜੀ, ਅੰਕਲ ਜੀ ਨੇ ਦੇਤੀ ਪਰਮਿਸ਼ਨ ਤੇ ਆਪਾਂ ਉਹਨਾਂ ਨੂੰ ਦੇਖਦੇ ਹਾਂ ਚਲਾ ਕੇ। ਮਗਰ ਹਲ 13 ਵਾ ਤੇ ਆਪਾਂ ਲੀਵਰ ਦੋਨੇ ਥੱਲੇ ਕਰ ਦਿੱਤੇ।
ਹਾਂ।
ਮੈਨੂੰ ਇੱਧਰ ਦੀ ਆ ਕੇ ਇੱਕ ਵਾਰੀ ਦਿਖਾ ਵੀ ਦੇ। ਤੇ ਇਹਨੂੰ ਆਪਾਂ A B C D।
D ਚ ਲਾਓ ਪਹਿਲੇ ਵੀ ਤੇਰਾ, ਕਿ C ਚ ਲਾਈਏ?
ਪਹਿਲਾਂ ਇਹਨੂੰ ਆਪਾਂ B ਚ ਦੇਖਦੇ ਹਾਂ, B ਤੋਂ ਹਾਈ ਵੱਲ ਸ਼ਿਫਟ ਹੁੰਦੇ ਆ।
ਚਲੋ ਐਂ ਕਰ ਲਓ।
ਹਨਾ?
ਹਾਂ।
ਆਹ ਲੀਵਰ ਦੋਨੇ ਥੱਲੇ ਆ, ਇਧਰੋਂ ਅਸੀਂ ਲਾ ਲਿਆ B ਤੇ
1500 ਕਰ ਦਿਓ।
ਨਹੀਂ, 1700। 4x4 gear ਲਾ ਲਿਆ, ਕਿਉਂਕਿ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਜਿਹੜਾ 4x4 tractor ਹੁੰਦਾ, 2 ਚ ਨਹੀਂ ਚੱਲਦਾ, ਉਹ ਲਾਉਣਾ ਹੀ ਪੈਂਦਾ। ਇਧਰੋਂ ਆਪਾਂ ਪਹਿਲਾ 1700 ਚੱਕਰ ਆ ਟਰੈਕਟਰ ਦੇ। ਇੱਥੇ ਤੋਰਾ ਘੱਟ ਆ।
ਤੋਰਾ ਘੱਟ।
ਇੱਥੇ ਨਵੇੜਾ ਨਹੀਂ ਹੋਣਾ, ਹਨਾ? ਇੱਥੇ ਤਾਂ ਹੈਗਾ ਦਾ ਤੋਰਾ ਘੱਟ। ਹੁਣ ਆਪਾਂ B ਦੂਜਾ ਲਾ ਕੇ ਦੇਖਦੇ ਆ। ਇੱਥੇ ਠੀਕ ਆ, ਹਨਾ?
ਹਾਂ, ਇਹਦੇ ਤੇ ਠੀਕ ਆ। ਅਸਲ ਮੇਂ ਤਾਂ ਥੋੜੇ ਜਿਹੇ ਮੰਜੀ ਨਹੀਂ ਥੱਲੇ ਲੱਗਦੀ।
ਇਹ ਨਾ ਖੇਤ ਕੈੜਾ।
ਹਾਂ।
ਕਿਉਂਕਿ ਆਹ ਖੇਤ ਵਾਹਿਆ ਹੋਇਆ ਨਹੀਂ ਉਦੋਂ, ਪਾਣੀ ਪੂਣੀ ਲੱਗਿਆ ਨਹੀਂ।
ਹਾਂ।
ਮੰਜੀ ਇਹਦੀ ਲੱਗੇ। ਹੁਣ ਲੀਵਰ ਤਾਂ ਆਪਾਂ ਦੋਨੇ ਥੱਲੇ ਕਰਤੇ ਆ।
ਹਾਂ।
ਹੁਣ ਆਪਾਂ ਤੀਜਾ ਲਾ ਕੇ ਦੇਖਦੇ ਹਾਂ। ਤੀਜੇ 'ਚ 13 ਹਲਾਂ ਦੇ ਤਾਂ ਚੱਲ ਜੂ, ਪਰ 15 ਦੇ ਕੰਮ ਔਖਾ ਲੱਗਦਾ।
ਇਹ ਹੁਣ B ਚ ਤੀਜੇ ਚ?
B ਤੀਜਾ।
B ਤੋਰਾ ਬਾਹਲਾ ਨਹੀਂ ਹੋ
ਬਾਹਲਾ ਜਾ। ਮੈਂ ਉਹੀ ਕਹਿੰਦਾ ਤੀਜੇ ਚੱਲਣਾ ਨਹੀਂ, ਬਾਹਲਾ ਤੇਜ਼ ਆ। ਤਾਂ ਬਾਹਲਾ ਭੱਜ ਲੂ, ਹੈ ਨਾ?
ਹਾਂ। ਸਿੱਧਾ ਗੇੜਾ ਦੇ ਕੇ ਆਓ ਤੇ ਨਹੀਂ ਲੋਟ ਨਹੀਂ ਆਉਣਾ।
ਨਹੀਂ, ਸਿੱਧੇ ਲੋਟ ਨਹੀਂ ਆਉਣਾ। ਆਪਾਂ ਇੱਕ ਵਾਰੀ ਵੀਰਾਂ ਨੂੰ ਦਿਖਾਉਣੀਆਂ ਸਪੀਡਾਂ। ਹੁਣ ਜੇ ਇਹਨਾਂ ਵੀ ਦਬਦਾ ਨਹੀਂ।
ਹਾਂ।
ਹਲ 13।
ਹਾਂ।
ਹੁਣ ਆਪਾਂ ਇਹਨੂੰ ਦੇਖਦੇ ਆਂ C ਚ।
C ਪਹਿਲਾ।
C ਪਹਿਲਾ। ਲੀਵਰ ਦੋਨੇ ਥੱਲੇ ਆ ਤੇ 1700-1800 ਚੱਕਰ।
ਇੱਥੇ ਵੀ ਘੱਟ ਆ ਥੋੜਾ ਜਿਹਾ, ਪਰ ਇਹਨਾਂ ਵੀ ਜੇ ਨਜ਼ਾਰੇ ਇਹਨਾਂ ਵਾਹੁਣੀ ਫਿਰ ਇੱਥੇ ਹੀ ਸੈੱਟ ਆ ਕੰਮ।
ਹੈ। ਹਾਂ, ਇੱਥੇ ਵੀ ਤੋਰਾ ਘੱਟ ਆ।
ਹਾਂ, ਇੱਥੇ ਥੋੜਾ ਜਿਹਾ ਨਾ ਵੀ ਚਲੋ ਮੁੰਡਿਆਂ ਖੁੰਡਿਆਂ ਵਾਲਾ ਹੈ ਨਹੀਂ, ਬਾਪੂ ਵਾਲਾ ਹੈਗਾ।
ਹਾਂ
ਇੱਥੇ ਦੂਜੇ ਦੇ ਨੇ, ਦੂਜਾ ਸੀ, ਦੂਜੇ ਸੀ ਚ ਬੀ ਦੇ ਤੀਜੇ ਨਾਲੋਂ ਘੱਟ ਆ, ਉਹਦੇ ਨਾਲੋਂ ਘੱਟ ਆ, ਤੇ ਵੀ ਵਾਹੀ ਉਹ ਤਾਂ ਬੜਾ ਭੱਜ ਲੈਂਦਾ।
ਹਾਂ, ਤੀਜੇ ਸੀ ਚ ਤਾਂ ਬਾਹਲਾ ਹਾਈ ਹੋ ਜੂ।
ਆਪਾਂ ਡੀ ਚ ਵੀ ਲਾ ਕੇ ਦਿਖਾਉਣੇ ਆ। ਹੁਣ ਆਪਾਂ ਦੇ ਦੇ ਤੀਜਾ ਸੀ, ਮੈਨੂੰ ਲੱਗਦਾ ਔਖਾ ਤੁਰੂ ਇਹ ਚ ਤਾਂ, ਬਾਕੀ ਦੇਖ ਲੈਂਦੇ ਆ।
ਸੀ। ਹਾਂ, ਔਖਾ।
ਇਹ ਮੋਡ ਵੀ STD, ਜਿਹਨੂੰ ਸਟੈਂਡਰਡ ਮੋਡ ਲਾ ਲਓ, ਵੀ ਫੁੱਲ ਪਾਵਰ ਚ ਆ। ਕਿਉਂਕਿ ਮੇਰੇ ਵੀਰਾਂ ਨੇ ਕਹਿਣਾ ਉਹ ਪਤਾ ਨਹੀਂ ਦੱਸਿਆ ਕਿ ਨਹੀਂ ਦੱਸਿਆ, ਪਰ ਤੀਜੇ ਚ ਔਖਾ ਕੰਮ। ਨਹੀਂ
ਨਹੀਂ।
ਨਹੀਂ, ਤੀਜੇ ਚ ਔਖਾ। ਹੁਣ ਆਪਾਂ ਦੇ ਦੇ ਬੀ ਪਹਿਲਾ। ਇਹਦੇ ਖੇਤੀ ਵਾਲੇ ਤਿੰਨ ਗੇਅਰ ਆ ਗਏ।
ਹਾਂ, ਤੇ ਆ ਬਾਹਲਾ ਹਾਈ ਨਹੀਂ ਹੋ ਗਿਆ
ਪਹਿਲਾ ਹਾਈ ਚੱਲੂ, ਨਹੀਂ ਆ ਵੀ ਚੱਲੂਗਾ, ਤਵੀਆਂ ਤੁਵੀਆਂ ਤੇ ਆ ਵੀ ਚੱਲ ਜੂ,
ਨਾ, ਹਲਾਂ ਤੇ ਵੀ ਚੱਲ ਜੂ।
ਹਲਾਂ ਤੇ ਵੀ ਚੱਲ ਜੂ, 15 ਤੇ।
ਹਾਂ
ਤੇ ਹੁਣ ਦੂਜਾ ਲਾਉਣ ਵਾਲਾ ਕੋਈ ਮਤਲਬ ਬਣਦਾ ਨਹੀਂ ਵੈਸੇ, ਪਰ ਵੀਰਾਂ ਦੀ ਸੰਤੁਸ਼ਟੀ ਲਈ ਆਪਾਂ ਲਾ ਕੇ ਵਿਖਾ ਦਿੰਦੇ ਹਾਂ। ਕੋਈ ਤੁਕ ਨਹੀਂ ਬਣਦੀ ਵੀ ਦੂਜੇ ਆਈ 'ਚ ਚੱਲਣਾ ਨਹੀਂ ਉਹਨੇ, ਪਰ ਫਿਰ ਮੇਰੇ ਵੀਰਾਂ ਨੇ ਕਹਿਣਾ ਤੂੰ ਲਾ ਕੇ ਨਹੀਂ ਦਿਖਾਇਆ।
ਹਾਂ,
ਨਹੀਂ, ਔਖਾ। ਇਹਦਾ ਗੇਅਰ ਖੇਤੀ ਦੇ ਵਿੱਚ ਚੱਲੂਗਾ। ਬਾਕੀ ਮੇਰੇ ਵੀਰ ਸਿਆਣੇ ਆ, ਪ੍ਰੈਕਟੀਕਲ ਉਹਨਾਂ ਨੇ ਵੀ ਕਰੇ ਆ। ਚਲੋ ਵੀਰੇ ਨੇ ਨਵਾਂ ਟਰੈਕਟਰ ਲਿਆ ਤੇ ਅਸੀਂ ਕਿਹਾ ਚਲੋ ਵੀਰਾਂ ਨਾਲ ਵੀ ਸਾਂਝਾ ਕਰਦੇ ਆ। ਹਲ ਮਗਰ 13 ਵਾ ਇਹਦੇ ਖੇਤੀ ਵਾਲੇ ਗੇਅਰ ਜਿਹੜੇ ਹਲਾਂ ਤੇ ਬੀ ਦੂਜਾ,
ਹੂੰ, ਵੀ ਤੀਜਾ ਵੀ।
ਹਾਂ ਬੀ ਤੀਜਾ ਵੀ, ਉਹ ਚ ਭੱਜ ਬਹੁਤ ਲੈਂਦਾ।
ਹਾਂ, ਤੀਜੇ ਚ D1 ਵਾਂਗੂ ਹਾਈ ਹੋ ਜਾਂਦਾ।
ਹਾਂ, ਸੀ ਪਹਿਲਾ ਤੇ ਸੀ ਦੂਜਾ ਵੀ। ਬੀ ਤੇ ਸੀ ਚ ਕਹਿਣ ਦਾ ਮਤਲਬ ਪਹਿਲਾ ਦੂਜਾ ਜਿਹੜਾ ਮਰਜੀ।
ਐਗਰੀਕਲਚਰ ਲਈ। ਹਾਂ।
ਹਾਂ, ਤਵੀਆਂ ਤੇ ਪਹਿਲਾ ਹਾਈ ਵੀ ਚੱਲੂ, ਪਹਿਲਾ ਹਾਈ ਤਾਂ ਹੈ ਹੀ ਹੈ, ਹਨਾ।
ਹੂੰ
ਤੇ ਬਾਕੀ ਜਿਹੜੇ ਦੇ ਤੋਰੇ ਸਲੋ ਆ, ਉਹ ਤਾਂ ਵੀਰਾਂ ਨੂੰ ਆਪਾਂ ਪਹਿਲੀ ਵੀਡੀਓ ਵਿੱਚ ਵਿਖਾ ਹੀ ਚੁੱਕੇ ਆ ਵੀ ਪਹਿਲੇ ਚ ਉਹ ਸੁਪਰ ਸੀਡਰ ਰੂਟਾਵੀਟਰ ਨੂੰ ਹਨਾ ਜਿਹੜੇ ਤੋਰੇ ਆਉਣਗੇ।
ਹੂੰ
ਤੇ ਵੀਰੇ ਨੇ ਗੇੜੇ ਮੇਰੇ ਤੋਂ ਪਹਿਲਾਂ ਦੇ ਲਏ ਆ। ਬਾਕੀ ਸ਼ੌਂਕ ਨੂੰ ਆਪਾਂ ਤੁਹਾਨੂੰ ਮੋੜ ਤੇ ਕੱਟ ਕੇ ਵਿਖਾ ਦਿੰਨੇ ਇੱਕ ਵਾਰੀ।
ਹੂੰ,
ਹੁਣ ਆਪਾਂ ਨੂੰ ਬੀਚ ਲਾ ਲਈਏ।
ਵੀ ਤੀਜੇ ਚ।
ਹਾਂ, ਨਹੀਂ ਨਹੀਂ, ਹਾਂ ਬੀ ਤੀਜੇ ਚ ਵੀ ਮੋੜ ਤੇ ਕਿੰਨਾ ਕੇ ਦੇਖਦੇ ਆ।
ਚਲੋ।
ਬ੍ਰੇਕ ਬਰੂਕ ਲਾਉਣ ਦੀ ਤਾਂ ਲੋੜ ਨਹੀਂ।
ਆਪਾਂ ਤਾਂ ਇਹ ਦੇਖਣਾ ਵੀ ਮੋੜ ਤੇ, ਕਿਉਂਕਿ ਜ਼ਿਆਦਾ ਪੰਗਾ ਹੁੰਦਾ ਮੋੜ ਦਾ।
ਸੱਚ ਇੱਕ ਆਹ 4x4 gear ਕੱਢ ਕੇ ਦੇਖਣਾ ਸੀ ਕਿੰਨਾ ਕੁ ਫਰਕ ਪੈਂਦਾ।
ਤੁਰਨਾ ਹੀ ਨਹੀਂ ਨਾ।
ਤੁਰਨਾ ਹੀ ਨਹੀਂ।
ਮੈਨੂੰ ਬੜਾ ਧਿਆਨ ਨਾਲ ਹੋ ਜਾ ਇੱਧਰ, ਮੋੜ ਕੱਟ ਕੇ ਦੇਖਣਾ। ਆਹ ਚੀਜ਼ ਤਾਂ ਆਪਾਂ ਦੇਖਣੀ ਸੀਗੀ ਵੀ ਮੁੜਦਾ ਕਿ ਨਹੀਂ।
ਕਟਾਈ ਇਹਦੀ ਦੇਖੋ, ਹੋਰ ਹੋ ਜੂ ਕਹਿੰਦੇ।
ਕਟਾਈ ਬਾਹਲੇ ਜ਼ਿਆਦੇ ਆ। ਮੁੜ ਜੂ, ਮੁੜ ਜੂ, ਮੁੜ ਜੂਗਾ। ਇਹ ਚੱਕਰ ਤੋੜਦਾ 1700 ਤੋਂ 1400 ਹਨਾ ਮੋੜ ਤੇ ਆ ਕੇ। ਜੇ ਆਪਾਂ 1700 ਤੇ ਛੱਡਦੇ ਆ ਤੇ 1400 ਤੇ ਆਉਂਦਾ। ਗੇਅਰ ਵੀ ਵੱਡਾ। 1000 ਚੱਕਰ। ਹੁਣ ਜੇ ਨਾ ਵੀ ਮੋੜ ਆਉਂਦਾ ਵਾਪਸ।
ਮੁੜਦਾ ਕਹਿੰਦੇ 1000 ਤੋਂ ਹੀ ਆ, 700-800 ਤੋਂ ਮੁੜਿਆ ਤਾਂ 500 ਤੋਂ ਬਾਅਦ ਨਹੀਂ।
ਹਾਂ ਹਾਂ ਹਾਂ, 1000 ਤੋਂ ਥੱਲੇ ਨਹੀਂ ਜਾਂਦਾ। ਚਲੇ ਗਿਆ। ਹਲੇ ਮੂੰਹ 'ਚ ਹੀ ਸੀ ਗੱਲ। ਦੂਜੇ 'ਚ ਚੱਲੂਗਾ। ਖੇਤ ਜਮਾ ਪੋਲਾ ਹੋ ਜਾਣਾ, ਹੁਣ ਥੱਲੇ ਚਲੇ ਗਏ ਹੋਣੇ ਆ। ਦੂਜੇ 'ਚ ਨਹੀਂ ਚੱਕਰ ਜਮਾ ਹੀ ਤੋੜਦਾ। ਦੂਜੇ 'ਚ 1700 ਤੇ 1700 ਤੇ ਹੀ ਆ। ਦੂਜਾ ਗੇਅਰ ਫਿਰ ਇਹਦਾ ਜਮਾ ਪਰਫੈਕਟ ਆ।
20 ਦੂਜਾ ਆ, ਜਿਵੇਂ ਜੋ ਟਰਾਲੀ ਟਰੂਲੀ ਕੱਢਣੀ ਆ
ਵੀ ਦੂਜਾ ਆਹ ਦੇ ਜਮਾ ਹੀ ਨਹੀਂ। ਹਾਂ, ਆਹ ਦੇਖ, ਹੁਣ ਜਮਾ ਇੱਕ ਵੀ ਚੱਕਰ ਨਹੀਂ ਤੋੜਿਆ। ਜਿੱਥੋਂ ਆਪਾਂ ਤੋੜਿਆ ਉੱਥੇ ਹੀ ਆ। ਲੀਵਰ ਦੋਨੇ ਥੱਲੇ ਆ, ਕਟਾਈ ਫੁੱਲ ਆ।
ਡੰਡੇ ਨਾਲ ਕੱਢਾਂ, ਮਿੰਟ ਇੱਕ ਨਹੀਂ ਲੱਗਣਾ ਹੈ,
ਨਹੀਂ, ਹਲੇ ਆਪਾਂ ਡੰਡੇ ਨਹੀਂ ਕੱਢਣੇ, ਕੋਈ ਨਹੀਂ, ਉਹ ਵੀ ਕੱਢ ਲਾਂਗੇ।
ਸਾਈਡ ਤੇ ਹੀ ਹੋ ਜਾਣੇ ਆ। ਤੇ ਨਹੀਂ ਉੱਪਰਲੀਆਂ ਪਿੰਡਾਂ ਕੱਢ ਦਿੰਦੇ ਆ ਜਾਂ ਥੱਲੜਲੀਆਂ।
ਨਹੀਂ ਨਹੀਂ ਨਹੀਂ, ਸਹੀ ਆ, ਜਦੋਂ ਦੋਨੇ ਲੀਵਰ ਥੱਲੇ ਆ, ਵੀਰਾਂ ਨੂੰ ਪਤਾ ਹੀ ਆ।
ਲੀਵਰ ਤਾਂ ਥੱਲੇ ਆ, ਕਈ ਬਈ ਕਹਿ ਦਿੰਦੇ ਆ ਵੀ ਉਹ ਡੰਡੇ ਕੰਟਰੋਲਰ ਕਰ ਲੈਂਦੀ ਆ ਲਿਫਟ, ਪੱਲੇ ਜਾਣ ਨਹੀਂ ਦਿੰਦੀ।
ਨਹੀਂ ਨਹੀਂ, ਦੋਨੇ ਆਪਣੇ ਵੀਰਾਂ ਨੂੰ ਪਤਾ ਹੀ ਆ। ਕੋਈ ਗੱਲ ਨਹੀਂ, ਆਪਣਾ ਹੀ ਟਰੈਕਟਰ ਆ, ਵੀ ਸ਼ੰਕਾ ਕੱਢ ਲਾਂਗੇ।
ਕਟਾਈ ਜਿਹੜੀ ਮੇਨ ਗੱਲ ਆ, ਨਵੇਂ ਦੂਜੇ ਟਰੈਕਟਰਾਂ ਦੀ ਨਹੀਂ ਸੀ ਇੰਨੀ ਹੈਗੀ।
ਹਾਂ, ਕਟਾਈ ਬਹੁਤ ਜ਼ਿਆਦੇ ਆ।
ਹਾਂ,
ਤੀਜੇ ਦੇ ਵਿੱਚ ਤੋਰਾ ਜ਼ਿਆਦਾ ਹੋਣ ਕਰਕੇ ਨਾ।
ਟਰੈਕਟਰ ਥੋੜਾ ਜਿਹਾ ਚੱਕਰ ਤੋੜਦਾ ਆਇਆ ਇਹਨਾਂ ਨੂੰ। ਤੇ ਇੱਕ ਨਾ ਜਿਹੜੇ ਜਿੰਨੀ ਕੁ ਮੇਰੀ ਨੌਲੇਜ ਕੰਮ ਕਰਦੀ ਆ, ਕੰਪਨੀ ਵਾਲੇ ਦੱਸਦੇ ਆ ਵੀ ਜਿਹੜੇ ਟਰੈਕਟਰਾਂ ਨੂੰ ਟਰਬੋ ਹੁੰਦੀ ਨਾ, ਉਹਦੀ ਰੇਸ ਦੇ ਕੇ ਜਦੇ ਬੰਦ ਨਾ ਕਰਿਆ ਕਰੋ ਮੇਰਾ ਵੀਰ। ਕੰਪਨੀ ਵਾਲੇ ਦੇ ਦੱਸਣ ਮੁਤਾਬਕ ਵੀ ਉਧਰ ਤੇਲ ਤੂਲ ਜੋ ਵੀ ਉਹਦਾ ਘੁੰਮਣਾ ਹੁੰਦਾ ਸਿਸਟਮ ਆ ਨਾ, ਵੀ ਇੱਕਦਮ ਬੰਦ ਨਾ ਕਰਿਆ ਕਰੋ।
ਹਾਂ,
ਜਿਵੇਂ ਐ ਸਲੋ ਰੇਸ ਤੇ ਸੀਗਾ ਉਦੋਂ ਜਦੇ ਬੰਦ ਕਰ ਦਿਆ ਕਰੋ। ਵੀ ਜਿਵੇਂ ਆਪਾਂ ਰੇਸ ਮਾਰ ਕੇ ਨਹੀਂ ਆਪਣੀ ਆਦਤ ਹੁੰਦੀ ਵੀ ਟਰੈਕਟਰ ਨੂੰ,
ਆਪਣੀ ਜਿਵੇਂ ਦੂਜੇ ਟਰੈਕਟਰਾਂ ਦੀ ਮਾਰ ਕੇ ਕਰ ਦਿੰਨੇ ਆ, 855 ਦੀ ਹੋ ਗਈ, ਆਪਣੀ ਆਦਤ ਹੀ ਹੁੰਦੀ ਆ ਵੀ।
ਹਾਂ ਹਾਂ, ਵੀ ਇਹਦੇ ਟਰਬੋ ਹੁੰਦਾ ਉਹਦੇ ਕਰਕੇ। ਤੇ ਲਓ ਜੀ, ਇੱਕ ਵਾਰੀ ਫੇਰ ਤੋਂ ਮਹਿਕ ਵੀਰੇ ਨੂੰ ਮੁਬਾਰਕਾਂ ਬਹੁਤ ਬਹੁਤ, ਵਾਹਿਗੁਰੂ ਸਵੰਡਣਾ ਕਰੇ, ਵੀਰ ਨੂੰ ਤਰੱਕੀਆਂ ਬਖਸ਼ੇ ਤੇ ਸੋਹਣਾ ਸੋਹਣਾ ਚੱਲੇ ਤੇ ਵੀਰ ਕੋਲੇ ਅਸੀਂ ਆਉਂਦੇ ਰਹੀਏ, ਨਵੇਂ ਨਵੇਂ ਰਿਵਿਊ ਤੁਹਾਡੇ ਸਾਹਮਣੇ ਲਿਆਉਂਦੇ ਰਹੀਏ।
ਤੁਹਾਨੂੰ ਵੀ ਵਧਾਈਆਂ ਤੁਹਾਨੂੰ।
ਕੋਈ ਨਹੀਂ, ਸੀਜ਼ਨ ਜਦੋਂ ਆ ਗਿਆ ਉਦੋਂ ਵੀਰੇ ਨੇ ਇੰਪਲੀਮੈਂਟ ਸਾਰੇ ਹੀ ਚਲਾਉਣੇ ਆ ਤੇ ਆਪਾਂ ਉਦੋਂ ਦੇਖ ਲਾਂਗੇ ਵੀ ਇਹਦੀ ਕਿੱਦਾਂ ਦਾ ਰਿਸਪੌਂਸ ਆ, ਕਿਹੜੇ ਕਿਹੜੇ ਗੇਅਰਾਂ 'ਚ। ਵੈਸੇ ਤੇ ਖੇਤੀ ਵਾਲੇ ਗੇਅਰ ਤਾਂ B ਤੇ C ਆ, ਦੂਜਾ ਤੇ ਪਹਿਲਾ ਉਹ ਉਧਰੋਂ ਆਪਾਂ ਜਿਹੜਾ ਮਰਜ਼ੀ ਲਾ ਲਈਏ।
ਹਾਂ।
ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਜੇ ਕੋਈ ਗਲਤੀ ਸ਼ਲਤੀ ਹੋ ਗਈ ਉਹਦੇ ਲਈ ਮਾਫੀ ਆ, ਆਪਦੇ ਛੋਟੇ ਵੀਰ ਨੂੰ ਮਾਫ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।